ਕੋਟੀ ਉੱਥੇ ਡਿੱਗ ਪਈ, ਖਿੱਚਤੀ ਉਹਨਾਂ ਨੇ, ਉਹ ਲੱਥ ਗਈ ਮੇਰੀ ਕੋਟੀ ਐਸੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਸਾਡੇ ਪ੍ਰਵਾਸੀ ਸਮਾਜ ਤੋਂ ਸਾਡੀਆਂ ਧੀਆਂ ਨੂੰ ਕੁਝ ਪਹਾੜ ਲੋਕਾਂ ਵੱਲੋਂ ਫੈਕਟਰੀ ਦੇ ਵਿੱਚ ਵਿਚਾਰੀ ਮਿਹਨਤ ਮਜ਼ਦੂਰੀ ਕਰਦੀ ਸੀ, ਲੇਬਰ ਦਾ ਕੰਮ ਕਰਦੀ ਸੀ। ਜਦੋਂ ਇਹ ਆਪਣੇ ਪੈਸੇ ਲੈਣ ਗਈ ਔਰ ਉੱਥੋਂ ਦੇ ਮਾਲਕ ਨੇ ਇਹਦੇ ਨਾਲ ਮਾਰ ਕੁਟਾਈ ਕੀਤੀ। ਇਹਨਾਂ ਮਾਰ ਕੁਟਾਈ ਕਰਕੇ ਇਹਦੇ ਕੱਪੜੇ ਪਾੜ ਦਿੱਤੇ ਔਰ ਉਹਦੇ ਨਾਲ ਨਾਲ ਇਹਦੇ ਪਤੀ ਦੀ ਵੀ ਜਿਹੜੀ ਮਾਰ ਕੁਟਾਈ ਕੀਤੀ। ਤੇ ਅੱਜ ਅਸੀਂ DCP ਸਾਹਿਬ ਕੋਲ ਆਏ ਸਾਂ ਔਰ DCP ਸਾਹਿਬ ਨੇ ਆਸ਼ਵਾਸਨ ਦਿੱਤਾ ਵਾ ਕਿ ਦੋਸ਼ੀਆਂ ਤੇ ਜਲਦ ਕਾਰਵਾਈ ਹੋਏਗੀ। ਤੇ ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕੀਤੀ ਆ ਕਿ ਜੇ ਦੋਸ਼ੀਆਂ ਤੇ ਕਾਰਵਾਈ ਜਲਦ ਨਾ ਹੋਈ ਤਾਂ ਫਿਰ ਸੰਘਰਸ਼ ਜਿਹੜਾ ਵਾ ਉਹ DCP ਦਫ਼ਤਰ ਦੇ ਬਾਹਰ ਦਰੀਆਂ ਵਿਛਾ ਕੇ ਕੀਤਾ ਜਾਵੇਗਾ। ਕਿਉਂ ਇੱਕ ਬੰਨੇ ਤੇ ਸਾਨੂੰ ਲਾਅ ਐਂਡ ਆਰਡਰ ਕਹਿੰਦਾ ਵਾ ਕਿ ਸਾਡੇ ਕੋਲ ਟੇਬਲ ਤੇ ਆਓ ਤੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਉਹ ਸਾਨੂੰ ਦੱਸੋ ਤੇ ਅਸੀਂ ਤੁਹਾਡੀਆਂ ਇਸ ਮੁਸ਼ਕਲਾਂ ਨੂੰ ਹੱਲ ਕਰਾਂਗੇ। ਮਗਰ ਜਦੋਂ ਅਸੀਂ ਇੱਥੇ ਆਉਂਦੇ ਆ DCP ਦਫ਼ਤਰ ਦੇ ਵਿੱਚ ਤੇ ਸਾਨੂੰ ਬਾਹਰ ਵੇਟ ਕਰਾਈ ਜਾਂਦੀ ਆ ਘੰਟਾ ਘੰਟਾ, ਡੇਢ ਡੇਢ ਘੰਟਾ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਸ਼ਬੀਰ ਦਰਾਵੜ ਜੀ, ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਪ੍ਰਧਾਨ। ਅੱਜ DCP law and order ਨੂੰ ਮਿਲਣ ਆਏ ਸਾਂ ਤੇ ਸਾਡੀ ਜਿਹੜੀ ਆ ਭੈਣ ਕੰਚਨ ਆ, ਜਿਹੜੇ ਪ੍ਰਵਾਸੀ ਪਰਿਵਾਰ ਦੇ ਨਾਲ ਰਿਲੇਟਡ ਆ, ਔਰ ਇਹ ਭੈਣ ਜਿਹੜੀ ਵੇਰਕਾ ਬਾਈਪਾਸ DAV college ਆ, ਉਹਦੇ ਲਾਗੇ ਇਹ ਭੈਣ ਮਜ਼ਦੂਰੀ ਕਰਦੀ ਸੀ ਫੈਕਟਰੀ ਦੇ ਵਿੱਚ। ਔਰ ਇਹ ਜਦੋਂ ਆਪਣੀ ਸੈਲਰੀ ਲੈਣ ਗਈ ਆ ਤੇ ਸੈਲਰੀ ਲੈਣ ਤੋਂ ਇਹਨੂੰ ਉੱਥੇ ਆਨਾਕਾਨੀ ਕੀਤੀ ਗਈ ਔਰ ਇਹਨੇ ਉਸ ਚੀਜ਼ ਦਾ ਵਿਰੋਧ ਕੀਤਾ ਕਿ ਲੋ ਜੀ, ਮੇਰੀ ਸੈਲਰੀ ਮੈਨੂੰ ਕਿਉਂ ਨਹੀਂ ਦੇ ਰਹੇ? ਮਗਰ ਉੱਥੋਂ ਦੇ ਲੋਕਾਂ ਨੇ, ਜਿਹੜਾ ਉੱਥੋਂ ਦਾ ਮਾਲਕ ਆ ਜਾਂ ਉੱਥੋਂ ਦਾ ਠੇਕੇਦਾਰ ਆ, ਉਹਨੇ ਇਸ ਭੈਣ ਦੀ ਬੜੀ ਮਾਰ ਕੁਟਾਈ ਕੀਤੀ, ਇਹਦੇ ਕੱਪੜੇ ਪਾੜਤੇ ਔਰ ਇਹਦੇ ਕੱਪੜੇ ਪਾੜ ਕੇ ਉਸ ਤੋਂ ਬਾਅਦ ਇਹਦੇ ਘਰ ਵਾਲੇ ਨੇ ਵੀ ਇਹਦੀ ਜਾ ਕੇ ਮਦਦ ਕੀਤੀ ਤੇ ਇਹਦੇ ਘਰ ਵਾਲੇ ਨੂੰ ਵੀ ਨਾਲ ਉੱਥੇ ਮਾਰ ਕੁਟਾਈ ਕੀਤੀ ਗਈ।
ਕਦੋਂ ਦਾ ਵਾਕਿਆ ਹੈ ਪ੍ਰਧਾਨ ਜੀ?
ਇਹ 15 ਤਰੀਕ ਦਾ ਵਾਕਿਆ ਹੈ ਜੀ। ਇਹ SHO Verka madam ਆ ਔਰ ਮੈਂ ਉਹਨਾਂ ਨੂੰ, ਮੈਡਮ ਨੂੰ ਦੋ ਵਾਰੀ ਮਿਲ ਕੇ ਆਇਆ ਸਾਂ।
ਪੁਲਿਸ ਕੰਪਲੇਂਟ
ਹਾਂਜੀ ਹਾਂਜੀ ਜੀ, ਇਹ 15 ਤਰੀਕ ਦੀ ਹੋਈ ਹੋਈ ਹੈ। ਇਹਨਾਂ ਦਾ ਮੈਡੀਕਲ ਵੀ ਹੋਇਆ ਹੋਇਆ ਵਾ ਔਰ ਅੱਜ ਤੱਕ ਜਿਹੜਾ ਅੱਜ 15 ਤਰੀਕ ਦਾ ਇਹ ਵਾਕਿਆ, ਅੱਜ ਪੂਰਾ ਹਫਤਾ ਹੋਣ ਜਾ ਰਿਹਾ ਕਿ ਭੈਣ ਨੂੰ ਕੋਈ ਇਨਸਾਫ ਨਹੀਂ ਮਿਲਿਆ। ਇੱਕ ਬੰਨੇ ਤੇ ਪ੍ਰਸ਼ਾਸਨ ਸਾਨੂੰ ਕਹਿੰਦਾ ਵਾ ਕਿ ਟੇਬਲ ਟਾਕਿੰਗ ਤੇ ਆ ਕੇ ਸਾਡੇ ਨਾਲ ਬੈਠ ਕੇ ਸਾਡੀ ਆਪਣੀ ਦੁੱਖ ਤਕਲੀਫ ਦੱਸਿਆ ਕਰੋ, ਤੁਸੀਂ ਕੋਈ ਰੋਡ ਜਾਮ ਨਾ ਕਰਿਆ ਕਰੋ, ਧਰਨਾ ਪ੍ਰਦਰਸ਼ਨ ਨਾ ਕਰਿਆ ਕਰੋ। ਮਗਰ ਇਹ ਹਾਲਾਤ ਆ। ਅੱਜ ਜਥੇਬੰਦੀਆਂ ਕੋ ਜਿਹੜੇ ਕੋਈ ਦੱਬੇ ਕੁਚਲੇ ਲੋਕ ਆਂਦੇ ਆ ਤੇ ਫਿਰ ਜਦੋਂ ਅਸੀਂ ਅਫਸਰਾਂ ਦੀ ਨੋਟਿਸ 'ਚ ਲਿਆਇਆ ਜਾਂਦਾ ਵਾ, ਅਫਸਰਾਂ ਨੂੰ ਮਿਲਣ ਆਉਂਦੇ ਆ ਕਿ ਲੋ ਜੀ, ਇਹਨਾਂ ਦਾ ਹੱਲ ਕਰੋ, ਫਿਰ ਸਾਨੂੰ ਅਫਸਰ ਘੰਟਾ ਘੰਟਾ ਇੱਥੇ ਬਾਹਰ ਖਿਲਾਰ ਛੱਡਦੇ ਆ, ਫਿਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਫਿਰ ਦਲਿਤ ਭਾਈਚਾਰਾ ਕੀ ਕਰੇ?
ਅੱਜ ਤੁਸੀਂ DCP ਦਫ਼ਤਰ ਪਹੁੰਚੇ ਹੋ ਤੇ ਉਹਨਾਂ ਵੱਲੋਂ ਤੁਹਾਨੂੰ ਮਿਲਿਆ ਵੀ ਗਿਆ ਤੇ ਕੀ ਆਸ਼ਵਾਸਨ ਦਿੱਤਾ ਗਿਆ?
ਕੀ ਆਸ਼ਵਾਸਨ ਕੀ ਦਿੱਤਾ ਜੀ?
ਦੇਖੋ ਜੀ, SHO ਸਾਹਿਬ ਨੂੰ ਤੇ ਮਤਲਬ ਕਿ ਇੱਕ ਜਿਸ ਤਰ੍ਹਾਂ ਨਾ ਗੋਂਗਲੂਆਂ ਤੋਂ ਘੱਟਾ ਝਾੜਿਆ ਜਾਂਦਾ ਨਾ, ਇਸ ਤਰ੍ਹਾਂ ਇੱਕ ਫੋਨ ਕੀਤਾ ਗਿਆ ਵਾ ਕਿ ਲੋ ਜੀ, ਇਹਦੀ ਸੁਣਵਾਈ ਕਰੋ। ਮੈਂ ਤੇ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ ਇਹ ਭੈਣ ਦੀ ਜਿਹੜੀ ਕਾਰਵਾਈ ਕੀਤੀ ਜਾਵੇ 2-3 ਦਿਨਾਂ ਦੇ ਵਿੱਚ ਵਿੱਚ। ਜੇ ਅਗਰ ਨਹੀਂ ਹੋਈ ਤੇ ਫਿਰ DCP ਦਫ਼ਤਰ ਦੇ ਬਾਹਰ ਇਸ ਪਰਿਵਾਰ ਨੂੰ ਬਹਾਇਆ ਜਾਏਗਾ ਔਰ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਇਹਨਾਂ ਦੇ ਨਾਲ ਖਲੋਣਗੀਆਂ। ਇੱਕ ਤੇ ਪ੍ਰਸ਼ਾਸਨ ਕਹਿੰਦਾ ਧਰਨੇ ਪ੍ਰਦਰਸ਼ਨ ਨਾ ਲਾਇਆ ਕਰੋ, ਸਾਡੇ ਕੋਲ ਆ ਕੇ ਹੱਕ ਦੀ ਗੱਲ ਕਰਿਆ ਕਰੋ। ਜਦੋਂ ਲੋਕ, ਸਮਾਜ ਦੇ ਲੋਕ ਸਾਡੇ ਕੋਲ ਆਉਂਦੇ ਆ, ਇਹ ਜਦੋਂ ਸਿੱਧੇ ਡਾਇਰੈਕਟ ਜਾਂਦੇ, ਪ੍ਰਸ਼ਾਸਨ ਇਹਨਾਂ ਦੀ ਸੁਣਦਾ ਨਹੀਂ ਆ। ਮਤਲਬ ਕਿ ਇਹ ਧੜਾ ਜਿਹੜੇ ਲੋਕ ਆ, ਜਿਨ੍ਹਾਂ ਕੋ ਪਤਾ ਨਹੀਂ ਇਹਨਾਂ ਦੀ ਕੀ ਮਿਲੀ ਭੁਗਤੀ ਆ, ਪਤਾ ਨਹੀਂ ਇਹ ਕੀ ਲੈ ਲੈਂਦੇ ਉਹਨਾਂ ਕੋ, ਜਾਂ ਪਤਾ ਨਹੀਂ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਇਹਨਾਂ ਦਾ, ਜਿਹੜਾ ਇਹ ਗਰੀਬ ਪਰਿਵਾਰਾਂ ਦੀ ਸੁਣਦੇ ਨਹੀਂ ਆ। ਇਹ ਹਾਲਾਤ ਆ ਅੱਜ ਕੱਲ੍ਹ ਪੰਜਾਬ ਪੁਲਿਸ ਦੇ। ਮੈਂ ਤੇ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਸਰਕਾਰ ਦੇ ਵਿੱਚ ਸਾਡੀਆਂ ਧੀਆਂ ਸੁਰੱਖਿਅਤ ਨਹੀਂ ਹੈਗੀਆਂ, ਬਠਿੰਡੇ ਦੇ ਸਾਡੇ ਦਲਿਤ ਪਰਿਵਾਰਾਂ ਨਾਲ ਧੱਕਾ ਕੀਤਾ ਗਿਆ ਤੇ ਜੇ ਇੱਥੇ ਆ ਤੇ ਇੱਥੇ ਸਾਡੀਆਂ ਧੀਆਂ ਭੈਣਾਂ ਨਾਲ ਧੱਕੇ ਹੋ ਰਹੇ ਆ। ਮਤਲਬ ਕਿ ਇਹ ਪੰਜਾਬ ਦਾ ਹਾਲਾਤ ਹੈ, ਯੂਪੀ ਬਿਹਾਰ ਇੱਥੇ ਵੀ ਬਣਾ ਰਹੇ ਜੇ ਤੁਸੀਂ। ਮੈਂ ਪ੍ਰਸ਼ਾਸਨ ਨੂੰ ਇਹ ਤਾੜਨਾ ਕਰਨਾ ਚਾਹੁੰਦਾ ਵਾਂ ਕਿ ਆਪਣਾ ਰਵੱਈਆ ਸਿੱਧਾ ਕਰੋ। ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਆ, ਇਹ ਕੁਰਸੀਆਂ ਤੁਹਾਨੂੰ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਨਾਲ ਮਿਲੀਆਂ ਵਾ, ਇਹ ਤੁਸੀਂ ਖੁਦ ਨਹੀਂ ਲੈ ਲਈਆਂ। ਜੇ ਤੁਸੀਂ ਮਿਹਨਤ ਕੀਤੀ ਸੀ ਤੇ ਬਾਬਾ ਸਾਹਿਬ ਅੰਬੇਡਕਰ ਨੇ ਤੁਹਾਨੂੰ ਇਹ ਕੁਰਸੀਆਂ ਦਿੱਤੀਆਂ ਵਾ ਤੇ ਇਹ ਕੁਰਸੀਆਂ ਦਾ ਕੋਈ ਮਾਣ ਰੱਖਿਆ ਕਰੋ। ਜੇ ਪਬਲਿਕ ਨੂੰ ਨਹੀਂ ਤੁਸੀਂ ਮਿਲੋਗੇ ਤੇ ਕੁਰਸੀਆਂ ਛੱਡ ਦਿਓ ਆਪਣੀਆਂ, ਕੋਈ ਫਾਇਦਾ ਨਹੀਂ ਤੁਹਾਨੂੰ ਇਸ ਕੁਰਸੀਆਂ ਤੇ ਬਹਿਣ ਦਾ, ਜੇ ਤੁਸੀਂ ਕਿਸੇ ਗਰੀਬ ਦੀ ਮਦਦ ਨਹੀਂ ਕਰ ਸਕਦੇ। ਤੇ ਜੇ ਮੈਂ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿੰਦਾ ਵਾਂ ਕਿ ਇੱਕ ਬੰਨੇ ਤੁਸੀਂ ਕੀ ਨਾਂ ਦੇ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਲਾ ਕੇ ਔਰ ਭਗਤ ਸਿੰਘ ਦੀ ਪ੍ਰਤਿਮਾ ਲਾ ਕੇ ਤੁਸੀਂ ਕਹਿੰਦੇ ਜੇ ਕਿ ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰਾਂਗੇ, ਇਹ ਤੁਹਾਡੀ ਸਰਕਾਰ ਦੇ ਵਿੱਚ ਹੋ ਰਹੇ ਆ। ਨਸ਼ਾ ਤੁਹਾਡੀ ਸਰਕਾਰ ਦੇ ਵਿੱਚ ਦਬਾ ਦਬ ਵਿਕਦਾ ਪਿਆ ਵਾ ਔਰ ਧੀਆਂ ਭੈਣਾਂ ਨਾਲ ਅਤਿਆਚਾਰ ਹੋ ਰਹੇ ਆ, ਉਹਨਾਂ ਦੇ ਕੱਪੜੇ ਪਾੜੇ ਜਾਂਦੇ, ਉਹਨਾਂ ਦੇ ਘਰ ਸਾੜੇ ਜਾਂਦੇ ਆ, ਉਹਨਾਂ ਨਾਲ ਮਾਰ ਕੁਟਾਈ ਕੀਤੀ ਜਾਂਦੀ ਆ। ਮਗਰ ਅੱਜ ਤੱਕ ਤੁਸੀਂ ਕੋਈ ਵੀ ਗੂੰਗੀ ਬੋਲੀ ਸਰਕਾਰ ਨੇ ਸਾਡੇ ਸਮਾਜ ਬਾਰੇ ਕੋਈ ਨਹੀਂ ਸੋਚਿਆ। ਦਲਿਤ ਭਾਈਚਾਰੇ ਨੂੰ ਬੇਨਤੀ ਆ ਕਿ ਇਹਨਾਂ ਨੂੰ ਇਸ ਵਾਰ ਵੋਟਾਂ 'ਚ ਇਹੋ ਜਿਹਾ ਨਕਾਰੋ ਕਿ ਇਹ ਜ਼ਿੰਦਗੀ 'ਚ ਕਦੀ ਉੱਠ ਨਾ ਸਕਣ। ਤੇ ਮੈਂ ਵਾਲਮੀਕੀ ਸਮਾਜ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਕਿਸੇ ਸਮਾਜ ਦੇ ਉੱਤੇ ਕੋਈ ਦੁੱਖ ਤਕਲੀਫ ਆਪਣੇ ਐਸਸੀ ਭਾਈਚਾਰੇ ਤੇ ਪੈਂਦੀ ਆ ਤੇ ਏਕਤਾ ਦਾ ਬਰਕਰਾਰ ਰੱਖ ਕੇ ਉਹਦੀ ਨਾਲ ਹੋ ਕੇ ਜੰਗ ਲੜਿਆ ਕਰੋ, ਨਹੀਂ ਤੇ ਕੱਲੇ ਕੱਲੇ ਨੂੰ ਇਹ ਸਮਾਜ ਦੇ ਲੋਕਾਂ ਨੂੰ ਇਹ ਮਾਰਨ ਕੁੱਟਣ ਦੀ ਔਰ ਦੱਬਣ ਦੀ ਕੋਸ਼ਿਸ਼ ਕਰਨਗੇ ਤੇ ਸਾਨੂੰ ਏਕਤਾ ਵਿਖਾਉਣ ਦੀ ਜ਼ਰੂਰਤ ਆ। ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
कंचन नाम है।
हाँ जी, कहाँ काम करते थे?
डीएवी के पास।
हाँ जी, वेरके काम को?
हाँ जी, वेरका।
क्या बात हुई फिर?
मैं गया हूँ पैसा लेने, तो बोल रहा कि इसे चलो पैसा ले लो, प्यार से बोला कि चलो पैसा ले लो। मेरा घर खींच के ले गया, मारा पीटा, कपड़ा राड़ी फाड़ चीर दिया।
आपको भी मारा, आपके पति को भी मारा?
मेरा पति की भी मारा, जान बचाने गया तो।
हाँ जी, और पुलिस को क्या मांग करते हो? हाँ जी।
इंसाफ मांगना चाहती है।
ये मेरा नाम चंदन है। तो वारदात ये हुई कि मेरी जनानी के जब पैसे लेने गई है तो उसके साथ मार कुटाई किया गया है, उनके कपड़े फाड़े गए हैं।
हाँ जी।
जब मैं गया हूँ तो मेरे साथ भी मार कुटाई हुआ है। उसके बाद जब मैंने इनको थाने भेजा, कोई अफसर आएगा तो कोई कार्रवाई करेंगे, उस टाइम मुझे सड़क से उठा के ले जाकर दोबारा फिर मार कुटाई किया गया है मेरे साथ।
क्या कारण था भी जो आपके साथ, इनके साथ मार पड़ी हुई? क्या कारण?
इनके जब कपड़े कुपड़े फाड़े गए तो मुझसे बर्दाश्त नहीं हुआ, तो मैं इन्हें लेके आया, उन्हें बोला कि मैं जा रहा हूँ चौकी रिपोर्ट कराने, इस वजह से मुझे भी उठा के ले गया, मारे हैं वहाँ पे।
मेन बात क्या, वो अपने पैसे लेने गए थे?
पैसे लेने गए थे, दिहाड़ी किया था।
कितनी देर से वहाँ काम करते थे?
एक महीने।
एक महीने से। फैक्ट्री नहीं है, शेड तैयार हो रहा है।
शेड तैयार हो रहा है।
जी।
ਆਪਣਾ ਨਾਮ ਦੱਸ ਕੇ ਜੱਟ ਕੇ।
ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼ ਹਾਂ। ਅੱਜ DCP law and order ਜੀ ਨੂੰ ਮਿਲਣ ਆਏ ਸੀ, ਕਿਉਂਕਿ ਲੰਬੇ ਸਮੇਂ ਤੋਂ ਕੁਝ ਐਸੇ ਮਸਲੇ ਆ ਜਿਹੜੇ ਹੱਲ ਨਹੀਂ ਹੋ ਪਾ ਰਹੇ, ਜਿਨ੍ਹਾਂ ਦੇ ਕਾਰਨ ਸਮਾਜ ਜਿਹੜਾ ਸੜਕਾਂ ਤੇ ਉਤਰਦਾ ਹੈ ਔਰ ਪ੍ਰਸ਼ਾਸਨ ਸਾਨੂੰ ਫਿਰ ਇਹ ਕਹਿੰਦਾ ਹੈ ਵੀ ਤੁਸੀਂ ਸਾਡੇ ਕੋਲ ਕਿਉਂ ਨਹੀਂ ਆਉਂਦੇ। ਪਰ ਅਸੀਂ ਅੱਜ DCP ਸਾਹਿਬ ਕੋਲ ਪਹੁੰਚੇ ਹਾਂ, ਕਿਉਂਕਿ ਪਿਛਲੇ ਦਿਨੀ 15 ਤਰੀਕ ਦਾ ਵਾਕਿਆ ਹੈ ਕਿ ਸਾਡੀ ਭੈਣ ਜਿਹੜੀ ਕਿ ਪ੍ਰਵਾਸੀ ਪਰਿਵਾਰ ਦੇ ਨਾਲ ਸੰਬੰਧਿਤ ਆ, ਉਹਦੇ ਨਾਲ ਇੱਕ ਜਿਹੜਾ ਇਹਨਾਂ ਦਾ ਮਾਲਕ ਆ, ਜਿਨ੍ਹਾਂ ਕੋਲ ਇਹ ਨੌਕਰੀ ਕਰਦੇ ਸੀ, ਉਹਨੇ ਇਹਨਾਂ ਦੇ ਨਾਲ ਮਾਰਕੁੱਟ ਕੀਤੀ, ਇਹਨਾਂ ਦੇ ਕੱਪੜੇ ਪਾੜੇ ਆ ਔਰ ਬੜੀ ਸ਼ਰਮਨਾਕ ਘਟਨਾ ਹੈ, ਇਹਦੀ ਅਸੀਂ ਨਿੰਦਾ ਕਰਦੇ ਹਾਂ। ਔਰ DCP ਸਾਹਿਬ ਨੇ ਆਸ਼ਵਾਸਨ ਤੇ ਦਿੱਤਾ ਹੈ ਵੀ ਜਲਦੀ ਤੋਂ ਜਲਦੀ ਕਾਰਵਾਈ ਹੋਏਗੀ। ਤੇ ਮੈਂ ਪ੍ਰਸ਼ਾਸਨ ਨੂੰ ਵੀ ਇਹ ਦੱਸਣਾ ਚਾਹੁੰਦਾ ਔਰ ਸਰਕਾਰ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਜੇ ਇਹਨਾਂ ਦੀ ਸੁਣਵਾਈ ਜਲਦੀ ਨਹੀਂ ਹੋਈ ਤੇ ਫਿਰ ਜਿਹੜੇ ਸੰਬੰਧਿਤ ਅਫਸਰ ਨੂੰ ਜਿਹੜੀ ਇਹ ਮੰਗ ਪੱਤਰ ਦਿੱਤਾ ਆ ਜਾਂ ਜਿਨ੍ਹਾਂ ਦੇ ਨੌਲੇਜ 'ਚ ਇਹ ਸਾਰਾ ਮੈਟਰ ਆ, ਉਹਨਾਂ ਦੇ ਦਫ਼ਤਰ ਦਾ ਘਿਰਾਵ ਵੀ ਕੀਤਾ ਜਾਏਗਾ। ਔਰ ਸਮਾਜ ਨੂੰ ਬੇਨਤੀ ਆ ਵੀ ਇਕੱਲੇ ਇਕੱਲੇ ਹੋ ਕੇ ਲੜਨ ਦੀ ਬਜਾਏ ਅਸੀਂ ਇਕੱਠੇ ਹੋਈਏ।